ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਅੱਜ ਆਪਾਂ ਆਏ ਹਾਂ ਜੀ ਪਿੰਡ ਰੱਤੋਕੇ, ਤਹਿਸੀਲ ਅਤੇ ਜ਼ਿਲ੍ਹਾ ਤਰਨ ਤਾਰਨ ਸਾਹਿਬ। ਇਹ ਪਿੰਡ ਪੈਂਦਾ ਜੋ ਚੋਹਲਾ ਸਾਹਿਬ ਦੇ ਲਾਗੇ 2 ਕਿਲੋਮੀਟਰ ਦੀ ਦੂਰੀ ਤੇ। ਤੇ ਤਿੰਨ ਐਨੀਮਲ ਆ ਜੀ। ਕਰਦੇ ਆ ਵੀਰ ਨਾਲ ਗੱਲਬਾਤ ਤੇ। ਆਓ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੋ?
ਵਧੀਆ, ਕਿਰਪਾ ਵਾਹਿਗੁਰੂ ਦੀ। ਸਾਰੇ ਭੈਣ ਭਰਾਵਾਂ ਨੂੰ Thatha Dairy Farm ਵੇਖਣ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ।
ਧੰਨਵਾਦ ਜੀ, ਧੰਨਵਾਦ। ਤੇ ਕਿੰਨੇ ਲੈ ਆਏ ਜੋ ਐਨੀਮਲ ਅੱਜ?
ਵੀਰ ਜੀ ਆਪਣੇ ਜਿੰਨੇ ਵੀ ਆ ਟੋਟਲ ਸਾਰੇ ਆਪਾਂ ਵਿਕਾਊ ਲਾਤੇ, ਸੇਲ ਕਰ ਦੇਣੇ, ਉਹ ਨਾਲ ਹੀ ਵੈਡ ਕਰ ਦੇਣੇ।
ਅੱਛਾ, ਵੈੜ ਵੀ ਨਾਲ।
ਹਾਂਜੀ, ਨਾਲ ਹੀ ਵੈਡ ਕਰ ਦੇਣੇ, ਸਾਰੇ ਕਰ ਦੇਣੇ।
ਅੱਛਾ, ਤੇ ਦਈਏ ਹਾਂ ਜਾਣਕਾਰੀ ਵੀਰ ਜੀ।
ਵੀਰ ਜੀ ਆਹ ਆਪਣੀ ਪਹਿਲਾਂ ਨਾ ਝੋਟੀ ਆ, ਪਹਿਲੇ ਸੂਏ।
ਹਾਂਜੀ, ਪਹਿਲੇ ਸੂਏ।
ਹਾਂਜੀ, 20-25 ਦਿਨ ਲੈਂਦੀ ਆ ਵੀਰੇ।
ਹਾਂਜੀ,
ਹੈਂ, ਵਿਖਾ ਦਿਓ ਇੱਕ ਵਾਰੀ,
ਇਹਦੇ ਕਰਾਇਓ ਚੈੱਕ ਖੋਲ ਕੇ ਇੱਕ ਵਾਰੀ ਭਰਾਵਾਂ।
ਵਿਖਾ ਦਿਓ ਮੂੰਹ ਮੱਥਾ ਵੀਰੇ ਦਾ ਕਰੀ ਅੱਜ ਨਾ। ਪਹਿਲਾਂ ਇਹਨੂੰ ਜੋ ਮਾੜਾ ਜਿਹਾ ਮੈਂ ਡਰਦੀ ਥੋੜਾ ਜਿਹਾ।
ਹਾਂਜੀ ਹਾਂਜੀ, ਕਰੋ ਜੀ ਸਿੰਗੀ ਸੁੰਗੀ ਚੈੱਕ, ਫੇਸ ਕੁਆਲਿਟੀ ਕਰੋ ਸਾਰੇ ਭਰਾ। ਲੈ ਵੀਰ ਜੀ, ਕਿੰਨੇ ਕੁ ਦਿਨ ਲੈ ਜੂਗੀ?
ਵੀਰ ਜੀ ਵੱਧ ਤੋਂ ਵੱਧ 25 ਕੁ ਦਿਨ, 20-25 ਦਿਨਾਂ ਤੋਂ ਜ਼ਿਆਦਾ ਨਹੀਂ ਖੜਦੀ।
20-25 ਦਿਨ।
ਹਾਂਜੀ ਵੀ ਹੁਣ ਹੀ ਲੱਥੀ ਵੀਰ ਜੀ, 2-3 ਦਿਨਾਂ ਚ ਲੈਣ ਲੱਗੀ ਹੁਣ।
ਹਾਂਜੀ ਹਾਂਜੀ,
ਪਹਿਲਾਂ ਨਹੀਂ ਇਹਨੇ ਲਾਇਆ ਕੁਛ ਵੀ, ਹੁਣ ਹੀ ਦਿਨ ਜਿਉਣ ਲੱਗੀ ਤਾਂ।
ਬੰਦ ਹੋ ਵੀਰ ਜੀ। ਤੇ ਕੀ ਰੇਟ ਰੂਟ ਕਰਦੇ ਜੋ ਵੀਰ ਜੀ ਇਹਦਾ?
ਵੀਰ ਜੀ ਜੇ ਤੇ ਹੁੰਦੀ ਹੈ ਸੂਈ ਫਿਰ ਤੇ 95 ਵੀ ਕਰ ਦਿੰਦੇ, 90 ਵੀ ਕਰ ਦਿੰਦੇ।
ਹਾਂਜੀ ਹਾਂਜੀ,
ਇਹ ਹੁਣ ਆਪਾਂ ਦੇਣ ਲੈਣ ਵਾਲਾ ਹੀ ਕੰਮ ਕਰਨਾ, ਕਿਉਂਕਿ ਮਹੀਨਾ ਅਗਲਾ ਸਾਂਭੂਗਾ।
ਹਾਂ ਮਹੀਨਾ ਸਾਂਭਣੀ ਵੀ ਪੈਣੀ ਹੈ ਹਨਾ।
ਹਾਂ, ਕਰ ਦਈਏ 87,000 ਦੀ,
ਨਹੀਂ ਕਰ ਦਈਏ ਮਾਨ ਤਾਨ, ਦੀਵਾਲੀ ਚੱਲਦੀ ਪਈ ਆ, ਦਿਓ।
85 ਦੀ ਕਰ ਦਈਏ, 85।
ਹਾਂਜੀ, ਨਹੀਂ ਕਰ ਦਈਏ ਕੋਈ ਨਹੀਂ।
ਚੱਲ ਇੱਕੋ ਗੱਲ ਵੀ ਜੀ, 82,000 ਦੀ ਹੋ ਗਈ ਜੋ।
82,000 ਦੀ ਛੋੜ ਛਾਪਾ ਕਰ ਦੋਗੇ?
ਹਾਂ, ਛੋਟ ਛੱਪਾ ਹੀ ਹੋਊਗਾ। ਚੱਲ ਇੱਕੋ ਹਜ਼ਾਰ ਉਹ ਛੱਡਿਆ, 81 ਦੀ ਹੋ ਗਈ, ਛੋਟ ਛੱਪਾ ਹੀ ਹੋਊ ਮੇਰਾ ਵੀਰ।
ਠੀਕ ਹੈ ਵੀਰ ਜੀ। ਤੇ ਇਹਦੀ ਦੇ ਦਿਓ ਹਾਂ ਜਾਣਕਾਰੀ।
ਇਹ ਵੀਰ ਜੀ ਕੋਈ ਮੰਨ ਲੈ ਤੀਜਾ ਸੂਆ, ਕੋਈ ਮੰਨ ਲੈ ਚੌਥਾ, ਠੀਕ ਆ।
ਹਾਂਜੀ,
ਤੇ ਵੇਖ ਲਓ ਹੁਣ ਤੁਸੀਂ ਵੀ ਗਾੜੀ ਲੱਗੇ ਆ, ਖੋਲ ਕੇ ਵਿਖਾ ਦਿੰਦੇ ਵੀ ਤੁਹਾਨੂੰ।
ਆਹ ਕਰਾਓ ਚੈੱਕ ਇੱਕ ਵਾਰੀ ਭਰਾਵਾਂ।
ਇਹਦਾ ਚੱਡਾ ਵੇਖੋ, ਗਾਵਾਂ ਵਾਂਗੂ ਲੱਗਾ ਵਾ, HF ਗਾਵਾਂ ਵਾਂਗੂ ਲੱਗਾ ਵੇਖੋ, ਠੀਕ ਹੈ ਨਾ।
ਠੀਕ ਹੈ ਜੀ। ਹਾਂਜੀ, ਕਰਾਈਏ ਚੈੱਕ।
ਵੇਖੋ,
ਮੋੜ ਲਿਓ ਵੀਰ ਜੀ।
ਖੜ ਜਾ ਖੜ ਜਾ ਕਮਲੀਏ, ਇਹਦੇ ਦੂਜੀਆਂ ਨਾਲੋਂ ਤੇਜ਼ ਆ।
ਠੀਕ ਹੈ।
ਇੱਕ ਵੀਰ ਜੀ ਬੇਨਤੀ ਇਹ ਆ, ਮੱਝਾਂ ਮੇਰੇ ਘਰੋਂ ਸਾਰੀਆਂ ਚੈੱਕ ਕਰਕੇ ਵੇਖਣ ਤੇ ਟਿੱਪ ਕੇ ਲੈ ਕੇ ਜਾਣ, ਹੈਨਾ।
ਹਾਂਜੀ,
ਬਾਅਦ ਚ ਕੋਈ ਗੱਲ ਆ ਮਾੜੀ, ਇੱਥੇ ਜੋ ਵੀ ਕਰਨਾ ਇੱਥੇ ਸਾਹਮਣੇ ਕਰਕੇ ਵੇਖ ਲੈਣ, ਬਾਅਦ ਚ ਜਾ ਕੇ ਆਖਣ ਥਾਂ ਭੂਰ ਨਿਕਲਦੀ, ਛੱਟਾ ਨਿਕਲਦਾ, ਇੱਥੇ ਚੈੱਕ ਕਰਨਾ।
ਬਿਲਕੁਲ ਬਿਲਕੁਲ, ਆਪ ਦਾ। ਹਾਂਜੀ ਹਾਂਜੀ, ਆਪਦੀ ਤਸੱਲੀ ਕਰਕੇ ਚੈੱਕ ਕਰਕੇ ਇੱਕ ਅੱਧਾ ਦਿਨ 2 ਦਿਨ ਹਨਾ ਚੈੱਕ ਕਰਕੇ ਖੜਨਾ।
ਹਾਂ, ਆਪਦੀ ਤਸੱਲੀ ਕਰਕੇ ਖੜਨਾ। ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਇਹਦਾ ਦੱਸੋ ਹਾਂ ਕੀ ਲੇਖਾ ਜੋਖਾ ਜੋ ਸਾਰਾ।
ਇਹਦਾ ਕਰ ਦਿੰਦੇ ਆਪਾਂ, ਕਰ ਦਈਏ 1.5 ਲੱਖ।
ਹਾਂਜੀ, ਤੁਹਾਡੇ ਹੱਥ ਹੀ ਹੈ, ਜਿੰਨਾ ਮਰਜ਼ੀ ਕਰ ਦਿਓ।
ਨਹੀਂ ਵੀਰ ਜੀ, ਆਪਾਂ ਦੇਣ ਲੈਣ ਵਾਲਾ ਹੀ ਕਰਨਾ ਵਾ।
ਹਾਂਜੀ,
ਵੀਰ ਜੀ ਇਹਦਾ ਆਪਾਂ 67,000 ਰੁਪਇਆ ਮੁੱਲ ਕਰਦੇ ਹਾਂ, ਇੱਕੋ ਹੀ ਕੰਮ ਹੈ
ਅੱਛਾ, ਕੋਈ ਛੋਟ ਛੱਪਾ, ਕੋਈ ਮਾਨ ਤਾਨ?
ਵੀਰ ਜੀ। 66,000, 66 ਤੋਂ ਬਸ ਛੋਟ ਛੱਪਾ ਹੀ ਹੋਊਗਾ।
ਅੱਛਾ, ਛੋਟ ਛੱਪਾ ਹੀ।
ਹਾਂ, ਫਾਲਤੂ ਫੋਨ ਨਾ ਕਰੀ, 65 ਫੋਨ ਵਾਲਾ ਨਾ ਲਾਈ ਜਾਵੇ ਫੋਨ ਵੀ, 65 ਦੀ ਨਹੀਂ ਦੇਣੀ ਫਿਰ, ਠੀਕ ਹੈ ਨਾ।
ਠੀਕ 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 ਹੈ ਜੀ। ਤੇ ਇਹਦੀ ਦਿਓ ਹਾਂ ਜਾਣਕਾਰੀ ਵੀਰ ਜੀ।
ਹਾਂ ਵੀਰ ਜੀ, ਇਹ ਆਈ ਹਰਿਆਣੇ ਜੋ ਆਪਣੇ ਕੋਲ ਝੋਟੀ, ਤੀਜਾ ਸੂਆ ਜੋ ਇਹ।
ਅੱਛਾ, ਹਰਿਆਣੇ ਦੀ ਆ ਗਈ ਹਨਾ। ਤੀਜਾ ਸੂਆ,
ਹਾਂਜੀ, ਪੰਜ ਇਹਦੇ ਥਣ ਜੋ, ਪੰਜੇ ਚੱਲਦੇ ਜੋ।
ਪੰਜ ਥਣ ਤੇ ਪੰਜੇ ਹੀ ਵਰਕਿੰਗ ਚ ਆ।
ਹਾਂਜੀ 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 ਹਾਂਜੀ। ਨਹੀਂ ਘੱਟ ਨਹੀਂ, ਆਪਾਂ ਐਡਵਾਂਸ ਦੇ ਦਿੰਦੇ ਵੀਰ, ਐਡਵਾਂਸ ਦੇ ਦਿੰਦੇ ਆ, ਇਹ ਨਹੀਂ ਆ ਗੱਲ।
ਹਾਂਜੀ
ਪੰਜੇ ਥਣ ਚੱਲਦੇ ਆ।
ਹਾਂਜੀ,
ਵੇਖੋ ਮੂੰਹ ਵਿਖਾਓ ਇੱਕ ਝੋਟੀ ਦਾ।
ਲਓ ਜੀ ਲਓ,
ਹਾਂ,
ਕਰੋ ਚੈੱਕ ਸਾਰੇ ਭਰਾ। ਸਿੰਗੀ ਸੁੰਗੀ ਪੂਰੀ ਗੋਲ ਹੈ। ਉਹ ਖਾਇਓ ਭਰਾ ਤੋਰ ਕੇ ਇੱਕ ਉਧਰ ਨੂੰ ਲੈ ਜਾਓ।
ਲੰਮੇ ਪਰ ਓਏ ਬਸ, ਓਏ ਬਸ, ਡਰਦੀ ਲੱਗਦੀ। ਓਏ ਹੇ, ਉਹ ਕੋਈ ਨਹੀਂ, ਤੈਨੂੰ ਖਾ ਨਹੀਂ ਚੱਲਿਆ।
ਕਰੀਏ ਵੀਰ ਜੀ ਇਹਦਾ ਵੀ ਲੇਖਾ ਜੋਖਾ।
ਵੀਰ ਜੀ ਇਹ ਆਈ ਆਪਣੀ ਸਾਂਝ ਵਾਲਿਆਂ ਬੰਦਿਆਂ ਕੋਲੋਂ ਹੀ ਆਈ ਉੱਥੋਂ, ਠੀਕ ਆ।
ਅੱਛਾ ਜੀ,
ਇਹ 20 ਪਲੱਸ ਦੁੱਧ ਦੱਸਿਆ ਉਹਨਾਂ ਨੇ, 20 ਪਲੱਸ।
ਅੱਛਾ 20 ਪਲੱਸ ਦਾ। ਹਾਂਜੀ
ਤੇ ਇਹ ਆਪਾਂ ਜਿੱਦਣ ਲੈ ਕੇ ਆਏ ਆ ਨਾ, ਉਦੋਂ 4 ਮਹੀਨਿਆਂ ਦੀ ਗੱਭਣ ਸੀ, 13 ਚ 14 ਕਿਲੋ ਦੁੱਧ ਚੋ ਕੇ ਲਿਆ ਮੈਂ।
ਹਾਂਜੀ, 13 14 ਹਨਾ।
ਹਾਂ, ਤੇ ਬਾਕੀ ਇਹਦੀ ਡਿਮਾਂਡ ਆਪਾਂ ਫੋਨ ਤੇ ਕਰਾਂ, ਕਿਉਂਕਿ ਇਹਦਾ ਸੌਦਾ ਹੁੰਦਾ ਫਿਰਦਾ ਵਾ।
ਅੱਛਾ
ਹੈਂ, ਤੇ ਜੇ ਨਾ ਆਇਆ ਤੇ ਆਪਣਾ ਕੰਟੈਕਟ ਨੰਬਰ ਹੈਗਾ ਵੀਰ, ਕਰ ਲੈਣਗੇ ਆਪਣੇ ਨਾਲ ਕੰਟੈਕਟ, ਠੀਕ ਹੈ ਨਾ, ਨੰਬਰ ਦੇ ਦੇਣਾ।
ਠੀਕ ਆ, ਸਕਰੀਨ ਤੇ ਆਪਾਂ ਨੰਬਰ ਦੇ ਦੇਣਾ ਵੀਰ ਦਾ, ਤੇ ਜਿਹੜੇ ਵੀ ਸੱਜਣ ਨੂੰ ਚੰਗੀ ਲੱਗੇ ਝੋਟੀ ਤੋਂ ਕਨੈਕਟ ਜ਼ਰੂਰ ਕਰੇ ਵੀਰ ਨਾਲ।
ਹਾਂ ਹਾਂ, ਬਾਕੀ ਉਹ ਜਿਹੜੀ ਤੁਸੀਂ ਆਖਣ ਦੇ ਨਾ ਜੇ ਫਿਰ
ਤੇ ਆਪਣਾ ਇੱਕ ਵਾਰੀ ਐਡਰੈਸ ਤੇ ਨੰਬਰ ਜ਼ਰੂਰ ਦੱਸਿਓ।
ਐਡਰੈਸ ਆਪਣਾ ਪਿੰਡ ਵਿਲੇਜ ਰੱਤੋਕੇ ਆ।
ਹਾਂਜੀ।
ਤੇ ਤਹਿਸੀਲ ਤੇ ਜ਼ਿਲ੍ਹਾ ਆਪਣਾ ਤਰਨਤਾਰਨ ਆ।
ਹਾਂਜੀ।
ਹਾਂ, ਫੋਨ ਨੰਬਰ 9872893576 ਆ।
ਹਾਂਜੀ।
ਦੂਜਾ ਨੰਬਰ ਮੇਰਾ 97796 93875 ਆ।
ਹਾਂਜੀ। ਦੁਬਾਰਾ ਇੱਕ ਵਾਰੀ ਬੋਲ ਦਿਓ ਨੰਬਰ ਹੈ।
98728 93576 ਆ।
ਹਾਂਜੀ। ਹਾਂਜੀ।
97796 93875 ਆ।
ਹਾਂਜੀ। ਠੀਕ ਹੈ ਵੀਰ ਜੀ।
ਪਿੰਡ ਮੇਰਾ ਰੱਤੋਕੇ ਆ ਤੇ ਚੋਹਲਾ ਸਾਹਿਬ ਤੋਂ 2 ਕਿਲੋਮੀਟਰ ਆ, ਨਾਲ ਪੱਖੋਪੁਰ ਪੈਂਦਾ 2 ਕਿਲੋਮੀਟਰ ਆ।
ਠੀਕ ਹੈ ਜੀ। ਹਾਂਜੀ। ਹਾਂਜੀ।
ਇੱਧਰ ਤੋਂ ਢਾਏ ਵਾਲਾ ਪੈਂਦਾ 2-2.5 ਕਿਲੋਮੀਟਰ ਆ, ਨਾਲ ਦਾ ਪਿੰਡ ਕਰਮ ਵਾਲਾ ਪੈਂਦਾ ਵਾ।
ਠੀਕ ਹੈ ਵੀਰ ਜੀ।
ਹਾਂਜੀ।
ਦੋਸਤੋ, ਇਹੀ ਆਪਣੇ ਅੱਜ ਦੇ ਨਗ Thatha Dairy Farm ਦੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।